ਕਿ ਜੀ ਕਨਪੋਲਿਸ ਵੱਲੋਂ ਸਾਡੀ CIA ਦੀ ਟੀਮ ਔਰ ਸਾਡੀ ਜਿਹੜੀ ਹਾਈ ਟੈਕ ਨਾਕੇ ਲੱਗਦੇ ਇਹਨਾਂ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬ ਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ FIR ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ ਜਿਹਦੇ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ ਉਹ ਬਰਾਮਦ ਹੋਇਆ ਔਰ 10 ਅਸੀਂ ਇਸ ਕੇ ਇਹਨਾਂ ਕੇਸਾਂ ਚ ਦੋਸ਼ੀ ਗ੍ਰਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ ਪਾਸੋਂ ਸਾਨੂੰ ਕੁੱਲ 4 ਪਿਸਟਲਜ਼ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿਟੀ ਖੰਨਾ ਵਿੱਚ 255498 ਅਸਲੈਕ ਦਾ ਐਫਆਈਆਰ ਨੌਚ ਕੀਤਾ ਸੀ ਤੇ ਉਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਬਰਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ੈਕ ਦੇ ਕੇਸ ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੀ ਪੁਛਕਿਸ਼ ਦੇ ਬਿਨਾਫ ਤੇ ਉਹਨੂੰ ਅਸੀਂ ਇਸ ਕੇਸ ਤੇ ਨਾਮਿਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੀ ਪੁਛਕਿਸ਼ ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੂਸ਼ ਜਿਹੜਾ ਥਾਣਾ ਬਿਲਾਸਪੁਰ ਜ਼ਿਲ੍ਹਾ ਪਲੀਬਿਤ ਯੂਪੀ ਦਾ ਰਹਿਣ ਵਾਲਾ ਹੈ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਘਾਨਾ ਥਾਣਾ ਮਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ ਸੀਆਈਏ ਦੀ ਟੀਮ ਨੂੰ ਭੇਜਿਆ ਹੈਡ ਲੈਡ ਬਾਈ ਸੀਆਈਏ ਇਨਚਾਰਜ ਇਨਸਪੈਕਟਰ ਅਮਨ ਨੇ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ ਮੱਧ ਪ੍ਰਦੇਸ਼ ਗਈ ਇੱਥੇ ਇਹਨਾਂ ਨੇ 11 ਦਸੰਬਰ ਨੂੰ ਅਭਿਨਵ ਮਿਸ਼ਰ ਉਰਫ ਅਨਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਸ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਇਸ ਤੋਂ ਪੰਜ ਪਿਸਟਲਸ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਸ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ Madhya Pradesh ਦੀ ਜਿਹੜੀ ਸਾਡੀ ਰੇਟ ਸੀਗੀ 12 ਪਿਸਟਲ ਦੀ ਰਿਕਵਰੀ ਹੋਈ ਹੈ ਇਸ ਡੂਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਅਨੁਜ ਹੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰ ਚੋਂ ਵੀ ਪਰਚਾ ਦਰਜ ਹੈ 2020 ਦਾ ਜਿਹਦੇ ਚ ਇਹ PO ਹੈਗਾ ਵਹੀ ਇਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ Madhya Pradesh ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਭਰਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ ਚ ਐਟਲੀਸਟ 10 ਅਸਲਾ ਐਟ ਦੇ ਅਧीन ਪਰਚੇ ਦਰਜ ਹੈ ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ CIA ਟੀਮ ਨੇ ਸ਼ੱਕੀ ਪਰਸ਼ਾਨ ਨੂੰ ਰਾਉਂਡ ਅਪ ਕੀਤਾ ਸੀਗਾ T ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨੋਂ ਤੋਂ ਤੇਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅ ਅਕੋਰਡਿੰਗਲੀ ਇਨਾਂ ਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ ਟੂ ਖੰਨਾ ਚ ਲੌਜ ਹੋਇਆ ਸੀਗਾ ਇਨਾਂ ਜੀ ਜਦੋਂ ਅੱਗੇ ਕੁਛਕਿਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਜ਼ ਦੇ ਪਿੱਛੋਂ ਰਾਜਨਪ੍ਰੀਤ ਉਹ ਰਹਿਣ ਵਾਲਾ ਹੈਗਾ ਅੰਮਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜੇ ਗਈ ਤੇ ਨਾ ਨੇ ਇਹਨਾਂ ਤੋਂ ਇਨਾਂ ਨੂੰ ਹੀ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਦਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤਾਂ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕੇਜ ਕਰਤੇ ਹੋਏ ਸਾਡੀ CI ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜ ਜਿਨ੍ਹਾਂ ਨੂੰ ਮੈਂ ਕੰਗratulations ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਜੀ ਹੀ ਯੂਜ਼ ਕੀਤਾ ਜਾਣਾ ਸੀ। ਔਰ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਹੈਗੇ ਸਾਰਿਆਂ ਦੀ ਉਮਰ ਬਿਟਵੀਨ 20 ਟੂ 30 ইয়ারਸ ਹੈ ਜਿਨ੍ਹਾਂ ਵਿੱਚ 10 ਕ੍ਰਿਮੀਨਲਸ ਹੈ ਔਰ ਜਿਹੜਾ ਗੁਰਲਾਲ ਸਿੰਘ ਹੈ ਪਾਸੀ ਤਰਨਤਾਰਨ ਇਹਦੇ ਤੇ ਇੱਕ ਮੱਧ ਪ੍ਰਦੇਸ਼ ਚ ਪਹਿਲਾਂ ਹੀ ਅਸਲਾ ਐਕਟ ਦੇ ਤਹਿਤ ਪਰਚਾ ਦਰਜ ਹੈ ਔਰ ਜਿਹੜਾ ਰਕਸ਼ਿਤ ਸੈਣੀ ਹੈ ਉਹਦੇ ਤੇ ਪਹਿਲਾਂ ਚਾਰ ਚਾਰ ਪਰਚੇ ਆਲਰੇਡੀ ਦਰਜ ਹੈ ਇੱਕ ਮੋਹਾਲੀ ਚ ਇੱਕ ਅੰਮ੍ਰਿਤਸਰ ਦੋ ਅੰਮ੍ਰਿਤਸਰ ਅਤੇ ਇੱਕ ਦੁਰਾਹੇ ਚ ਇੱਕ ਜਿਹੜਾ ਅਭਿਨਵ ਮਿਸ਼ਰਾ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ 2020 ਦੇ ਇੱਕ ਚਲੰਦਰ ਕਮਿਸ਼ਨਰੇਟ ਦੇ 307 188 اور ਆਰਮਜ਼ ਆ ਕੇਸ ਚ ਹੀ ਇਜ਼ ਅ ਪੀਓ ਬਾਕੀ ਸਾਰਿਆਂ ਤੇ ਕੋਈ ਪਰਚੇ ਦਰਜ ਨਹੀਂ ਹੈ ਇੱਕ ਤਜਿੰਦਰ ਸਿੰਘ ਤੇ ਵੀ ਜ਼ਿਲ੍ਹਾ ਬਟਾਲਾ ਚ ਅਸਲਾ ਇੱਕ ਦਾ ਪਰਚਾ ਦਰਜ ਹੈ ਐਂਡ ਇਨ ਦੀ ਐਂਡ ਮੈਂ ਇਹ ਦੱਸਣਾ ਚਾਹਾਂਗੀ ਕਿ ਖੰਨਾ ਪੁਲਿਸ ਵੱਲੋਂ 1 ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ 38 FIRs Arms Act ਦੇ ਅੰਦਰ ਦਰਜ ਕਰ ਚੁੱਕੇ ਹਾਂ ਔਰ ਸਾਡੇ 142 weapons recover ਹੋ ਚੁੱਕੇ ਹੈ which is a I think ਬਹੁਤ ਵੱਡੀ ਸਾਡੀ ਟੀਮ ਦੀ ਸਕਸੈਸ ਹੈ ਐਂਡ ਆਈ ਹੋਪ ਕਿ ਅਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ weapons recovery NDPS ਦੇ ਸਾਰੇ ਵੀ ਮਾੜੇ ਅਨਸਰਾਂ ਤੇ ਕੁਛ ਨਾ ਕੁਛ ਕਾਬੂ ਪਾਈ ਜਾਏ ਔਰ ਮੇਰੀ ਟੀਮ ਇਸ ਤਰ੍ਹਾਂ ਹੀ ਕੰਮ ਕਰਦੀ ਰਹੇ ਕਿਸ ਟਾਈਪ ਦਾ ਕਿਸ ਲੈਵਲ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV